ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਜੂਨ ਦਾ ਮਹੀਨਾ ਚੜ੍ਹਿਆ ਹੋਇਆ ਤੇ ਆਪਾਂ ਜੂਨ 84 ਦੇ ਸੰਬੰਧ ਵਿੱਚ ਵੀਡੀਓਜ਼ ਬਣਾ ਰਹੇ ਹਾਂ। ਸੋ ਅੱਜ 3 june ਹੈ। 3 june ਦਾ ਕੀ ਹਾਲ ਹੈ ਅੱਜ ਹਰਿਮੰਦਰ ਸਾਹਿਬ ਦੇ ਵਿੱਚ, ਯਾਨੀ ਕਿ 3 june 1984 ਨੂੰ, ਉਹ ਦੱਸਾਂਗੇ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, 2 june ਨੂੰ ਭਾਵੇਂ ਸਾਰਾ ਦਿਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਰਫਿਊ ਰਿਹਾ, ਇਹਦੇ ਬਾਵਜੂਦ ਬਹੁਤ ਸਾਰੀਆਂ ਸ਼ਰਧਾਲੂ ਸਿੱਖ ਸੰਗਤਾਂ ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਰਾਹਾਂ ਵਿੱਚੋਂ ਦੀ ਹੁੰਦੀਆਂ ਹੋਈਆਂ ਰਾਤ ਤੱਕ ਹੀ ਦਰਬਾਰ ਸਾਹਿਬ ਵਿਖੇ ਪਹੁੰਚ ਗਈਆਂ ਸੀ। 3 june ਨੂੰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਪੁਰਬ ਹੋਣ ਕਾਰਨ ਸੰਗਤਾਂ ਦਰਬਾਰ ਸਾਹਿਬ ਆਉਣ ਲਈ ਉਤਾਵਲੀਆਂ ਸਨ। ਜਿਵੇਂ ਹੀ ਕਰਫਿਊ 'ਚ ਢਿੱਲ ਹੋਣ ਦੀ ਖਬਰ ਦਾ ਪਤਾ ਲੱਗਦਾ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸ਼ਰਧਾਲੂ ਸ੍ਰੀ ਦਰਬਾਰ ਸਾਹਿਬ ਪਹੁੰਚੇ। ਇੱਕ ਪਾਸੇ ਸੰਗਤਾਂ ਦੇ ਮਨਾਂ 'ਚ 1 june ਨੂੰ ਜਿਹੜੀ ਉੱਥੇ ਘਟਨਾ ਵਾਪਰੀ ਹੈ ਇਹਦੇ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਬੜੀ ਤਾਂਘ ਸੀ ਤੇ ਦੂਜੇ ਪਾਸੇ ਗੁਰਪੁਰਬ ਹੋਣ ਦੇ ਕਾਰਨ ਸੰਗਤ ਪਹੁੰਚ ਰਹੀ ਸੀ। ਕੇਵਲ ਸ਼ਹਿਰ ਦੀਆਂ ਸੰਗਤਾਂ ਹੀ ਨਹੀਂ ਬਲਕਿ ਦੂਰ ਦੁਰੇਡੇ ਤੋਂ ਵੀ ਸੰਗਤ ਪਹੁੰਚੀ ਹੋਈ ਸੀ, ਜਿਨ੍ਹਾਂ ਨੇ sriharmandirsahib ਵਿਖੇ ਮੱਥਾ ਟੇਕਿਆ। ਇਹਦੇ ਨਾਲ 1 june ਨੂੰ ਫੌਜ ਵੱਲੋਂ ਚਲਾਈਆਂ ਗਈਆਂ ਗੋਲੀਆਂ ਦੇ ਨਿਸ਼ਾਨ ਵੀ ਦੇਖੇ। ਇੱਕ ਦੂਜੇ ਨਾਲ ਗੱਲਬਾਤ ਕਰਦਿਆਂ ਇਹੀ ਪੁੱਛਦੇ ਸੀ ਆਪਸ ਵਿੱਚ ਸਾਰੇ ਜਣੇ ਕਿ ਇਹ ਸਾਰਾ ਕੁਝ ਕਿਉਂ ਵਾਪਰਿਆ, ਪਰ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ। ਬਸ ਇੱਕ ਦੂਜੇ ਦੇ ਚਿਹਰਿਆਂ ਤੋਂ ਇਸ ਵਾਪਰੇ ਕਾਂਡ ਦਾ ਦੁੱਖ ਉਹਨਾਂ ਦੇ ਹਾਵ ਭਾਵ ਤੋਂ ਵੇਖਿਆ ਜਾ ਸਕਦਾ ਸੀ। ਸੋ ਐਵੇਂ ਹੀ ਦਰਸ਼ਨ ਇਸ਼ਨਾਨ ਤੋਂ ਉਪਰੰਤ ਸੰਗਤਾਂ ਵੱਖ-ਵੱਖ ਥਾਵਾਂ ਤੇ ਸੇਵਾ 'ਚ ਲੱਗ ਗਈਆਂ। ਕੰਪਲੈਕਸ ਦੇ ਅੰਦਰ ਗੁਰਪੁਰਬ ਦੇ ਸਬੰਧਾਂ 'ਚ ਛਬੀਲਾਂ ਲੱਗੀਆਂ ਹੋਈਆਂ ਸੀ, ਲੰਗਰ ਹਾਲ ਮਾ ਲੰਗਰ ਵਰਤਾਏ ਗਏ ਤੇ gurbani ਕੀਰਤਨ ਦੇ ਪ੍ਰਵਾਹ ਲਗਾਤਾਰ ਚੱਲ ਰਹੇ ਸਨ। ਦੂਜੇ ਪਾਸੇ ਫੌਜ ਪਹਿਲਾਂ ਹੀ ਜੰਮੂ ਕਸ਼ਮੀਰ ਤੋਂ ਲੈ ਕੇ ਸ੍ਰੀ ਗੰਗਾ ਨਗਰ ਤੱਕ ਦੀ ਅੰਤਰਰਾਸ਼ਟਰੀ ਸਰਹੱਦ ਨੂੰ, ਜਾਣੀ ਕਿ ਬਾਰਡਰਾਂ ਨੂੰ ਪੂਰੀ ਤਰ੍ਹਾਂ ਸੀਲ ਕਰ ਚੁੱਕੀ ਸੀ। ਇਹਦੇ ਨਾਲ ਹੀ ਘੱਟੋ ਘੱਟ 7 ਡਿਵੀਜ਼ਨਾਂ ਫੌਜ ਦੀਆਂ ਪੰਜਾਬ ਦੇ ਪਿੰਡਾਂ ਤੇ ਵੱਖ-ਵੱਖ ਇਤਿਹਾਸਕ ਗੁਰੂ ਘਰਾਂ ਤੇ ਕਸਬਿਆਂ ਦੇ ਵਿੱਚ ਤਾਇਨਾਤ ਕਰ ਦਿੱਤੀਆਂ ਗਈਆਂ। ਇਹਦੇ ਨਾਲ ਹੀ ਪੰਜਾਬ ਦੇ ਨਾਲ ਲੱਗਦੇ ਦੂਜੇ ਜਿਹੜੇ ਸਟੇਟਾਂ ਹੈ, ਜਿਵੇਂ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ, ਇਹਨਾਂ ਦੀਆਂ ਹੱਦਾਂ ਵੀ ਪੂਰੇ ਆਪਣੇ ਕੰਟਰੋਲ ਮਾ ਲੈ ਲਈਆਂ ਫੌਜ ਨੇ। ਸੋ ਅਸਲ ਮਾ ਇਹ ਸਭ ਕਾਂਗਰਸ ਸਰਕਾਰ ਦੀ ਪੰਜਾਬ ਤੇ ਖਾਸ ਕਰਕੇ ਸਿੱਖਾਂ ਪ੍ਰਤੀ ਸੌੜੀ ਸੋਚ ਕਾਰਨ ਕੀਤਾ ਜਾ ਰਿਹਾ ਸੀ, ਜੋ ਕਿ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਪਿਛਲੇ 36-37 ਸਾਲਾਂ 'ਚ ਸਿੱਖਾਂ ਨੂੰ ਕਦੇ ਜਰਾਇਮ ਪੇਸ਼ਾ, ਕਦੇ ਵੱਖਵਾਦੀ ਤੇ ਕਦੇ ਕੁਝ ਕਹਿ ਕੇ ਬਦਨਾਮ ਕਰਨ ਦੀਆਂ ਕੋਸ਼ਿਸ਼ ਕਰਦੀ ਆ ਰਹੀ ਸੀ। ਕਾਂਗਰਸ ਸਰਕਾਰ ਨੇ ਲੈਫਟੀਨੈਂਟ ਜਨਰਲ ਕ੍ਰਿਸ਼ਨਾ ਸਵਾਮੀ ਸੁੰਦਰ ਜੀ ਨੂੰ ਬਲੂ ਸਟਾਰ ਦਾ ਚਾਰਜ ਸੌਂਪਿਆ ਔਰ ਲੈਫਟੀਨੈਂਟ ਜਨਰਲ ਰਣਜੀਤ ਦਿਆਲ ਨੂੰ ਇਹਦਾ ਸਹਾਇਕ ਲਾਇਆ ਗਿਆ, ਜਿਨ੍ਹਾਂ ਨੇ ਰਲ ਕੇ ਫੌਜੀ ਕਾਰਵਾਈ ਸਿਰੇ ਚਾੜ੍ਹਨ ਲਈ ਬਿਉਂਤ ਉਲੀਕੀ ਤੇ ਹਮਲਾ ਕਰਨ ਦਾ ਨਿਰੀਖਣ ਕਰਨ ਲਈ ਕੋਤਵਾਲੀ ਵਿਖੇ ਹੈੱਡਕੁਆਟਰ ਇਹਨਾਂ ਨੇ ਸਥਾਪਿਤ ਕੀਤਾ।
ਤਾਂ ਇਦਾਂ ਹੀ ਦਿੱਲੀ 'ਚ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ, ਜਿੱਥੋਂ ਸਮੁੱਚੇ ਰੂਪ 'ਚ ਫੌਜੀ ਕਾਰਵਾਈ ਦੀ ਨਿਗਰਾਨੀ ਜਨਰਲ ਵੈਦਿਆ ਕਰ ਰਿਹਾ ਤਾ। ਇਹਦੇ ਨਾਲ ਰਾਜੀਵ ਗਾਂਧੀ, ਗਾਂਧੀ ਪਰਿਵਾਰ ਦਾ ਵਿਸ਼ਵਾਸ ਪਾਤਰ ਅਰੁਣ ਕੁਮਾਰ, ਕੇਪੀ singh ਦਿਓ, ਇਹਨਾਂ ਨੂੰ ਇਸ ਗਰੁੱਪ 'ਮਾ ਸ਼ਾਮਲ ਕੀਤਾ ਗਿਆ, ਜੋ ਹਰ ਸਮੇਂ ਇੰਦਰਾ ਗਾਂਧੀ ਨੂੰ ਜਾਣਕਾਰੀ ਦਿੰਦੇ ਰਹੇ। ਦੂਜੇ ਪਾਸੇ ਦਰਬਾਰ ਸਾਹਿਬ ਸਮੂਹ ਦੇ ਆਲੇ ਦੁਆਲੇ ਤਾਇਨਾਤ CRPF, BSF ਦੀ ਥਾਂ ਸਿੱਧੇ ਤੌਰ ਤੇ ਫੌਜ ਨੇ ਕਮਾਂਡ ਸਾਂਭ ਲਈ। ਚੌਂਕ ਘੰਟਾ ਘਰ, ਬ੍ਰਹਮ ਬੂਟਾ ਮਾਰਕੀਟ, ਕੋਤਵਾਲੀ, ਜਲਿਆਂ ਵਾਲੇ ਬਾਗ ਦੇ ਨੇੜੇ ਤੇੜੇ ਤੇ ਉੱਚੀਆਂ ਇਮਾਰਤਾਂ ਨੂੰ ਮੋਰਚਿਆਂ ਦਾ ਰੂਪ ਦਿੱਤਾ ਗਿਆ। ਚੌਂਕ ਬਾਬਾ ਅਟੱਲ ਸਾਹਿਬ, ਛੱਤੀ ਖੂਹੀ, ਆਟਾ ਮੰਡੀ, ਝੂਠਾ ਬਾਜ਼ਾਰ, ਪ੍ਰਤਾਪ ਬਾਜ਼ਾਰ, ਕਟੜਾ ਆਹਲੂਵਾਲੀਆ, ਮਤਲਬ ਕਿ ਚਾਰ ਚਫੇਰੇ ਮੁਕੰਮਲ ਤੌਰ ਤੇ ਫੌਜ ਹੀ ਫੌਜ ਤੀ। ਸੋ ਇਸੇ ਦੌਰਾਨ ਪੂਰਬੀ ਘੰਟਾ ਘਰ ਦੇ ਬਾਹਰ ਦੋ ਉੱਚੀਆਂ ਇਮਾਰਤਾਂ, ਜੋ ਕਿ ਘੰਟਾ ਘਰ ਤੋਂ ਵੀ ਉੱਚੀਆਂ ਸੀ, ਇੱਥੇ ਫੌਜ ਦੀ ਭਾਰੀ ਹਲਚਲ ਵੇਖੀ ਗਈ। ਸੋ ਇਸੇ ਕਹਿ ਲਈਏ ਵੀ ਘੰਟਾ ਘਰ ਉੱਪਰ ਬਣੇ ਮੋਰਚਿਆਂ ਤੋਂ ਸਿੰਘਾਂ ਨੇ ਵੇਖਿਆ ਕਿ ਇੱਕ ਕਰੇਨ ਰਾਹੀਂ ਫੌਜ ਇਹਨਾਂ ਬਿਲਡਿੰਗਾਂ ਤੇ ਤੋਪਾਂ ਚਾੜ੍ਹ ਕੇ ਫਿੱਟ ਕਰ ਰਹੀ ਹੈ। ਫੌਜੀ ਜਰਨੈਲਾਂ ਦੀ ਮਨਸ਼ਾ ਸੀ ਕਿ ਇੱਥੋਂ ਸਿੱਧਾ ਸ੍ਰੀ ਅਕਾਲ ਤਖਤ ਸਾਹਿਬ ਤੇ ਤੋਪਾਂ ਨਾਲ ਹਮਲਾ ਕੀਤਾ ਜਾਊਗਾ, ਜਿਹਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਪੱਛਮੀ ਪਾਸੇ ਤੇ ਬਣੇ ਹੋਏ ਮੋਰਚਿਆਂ ਨੂੰ ਨਿਸ਼ਾਨਾ ਬਣਾਇਆ ਜਾਣਾ, ਜਿਹਦੇ ਨਾਲ ਸੰਤ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀ ਆਪਣੇ ਆਪ ਨੂੰ ਫੌਜ ਦੇ ਹਵਾਲੇ ਕਰ ਦੇਣਗੇ ਜਾਂ ਡਰਦੇ ਹੋਏ ਆਪਣੇ ਮੋਰਚੇ ਛੱਡ ਕੇ ਚਲੇ ਜਾਣਗੇ। ਸ਼ਾਮ ਨੂੰ ਪੱਤਰਕਾਰ ਆਏ ਕੁਝ। ਸੋ ਅੱਜ ਇਹਨਾਂ ਨਾਲ ਖਾਸ ਤੌਰ ਤੇ BBC London ਦੇ ਨੁਮਾਇੰਦੇ ਵੀ ਮੌਜੂਦ ਸੀਗੇ, ਜਿਨ੍ਹਾਂ ਨੇ ਪੂਰੇ ਕੰਪਲੈਕਸ ਦੇ ਅੰਦਰ ਅਲੱਗ-ਅਲੱਗ ਥਾਵਾਂ ਤੇ ਸੰਗਤਾਂ ਤੋਂ ਪ੍ਰਤੀਕਰਮ ਲਿਆ, ਫਿਰ ਅਕਾਲੀ ਲੀਡਰਾਂ ਨੂੰ ਵੀ ਪ੍ਰਸ਼ਨ ਕੀਤੇ ਤੇ ਇਸੇ ਦੌਰਾਨ ਸਿੰਘ ਸਾਹਿਬ ਗਿਆਨੀ ਕਿਰਪਾਲ singh, ਸਿੰਘ ਸਾਹਿਬ ਗਿਆਨੀ ਸਾਹਿਬ singh ਨੂੰ ਵੀ ਮੌਜੂਦਾ ਹਾਲਾਤਾਂ ਬਾਰੇ ਪੁੱਛਿਆ। ਇਹਨਾਂ ਸਾਰਿਆਂ ਨੇ ਹੀ ਕਰੜੇ ਸ਼ਬਦਾਂ ਦੇ ਵਿੱਚ ਕੇਂਦਰ ਸਰਕਾਰ ਦੀ ਆਲੋਚਨਾ ਕਰੀ ਔਰ ਇਹ ਸਖਤ ਚੇਤਾਵਨੀ ਵੀ ਦਿੱਤੀ ਕਿ ਜੇਕਰ ਕੇਂਦਰ ਸਰਕਾਰ ਨੇ ਦਰਬਾਰ ਸਾਹਿਬ ਅੰਦਰ ਫੌਜ ਭੇਜੀ ਤਾਂ ਸਿੱਖ ਕੌਮ ਇਹਨੂੰ ਬਰਦਾਸ਼ਤ ਨਹੀਂ ਕਰੂਗੀ। ਸੋ ਇਹ ਤੋਂ ਉਪਰੰਤ ਇਹ ਪੱਤਰਕਾਰ ਸੰਤ ਭਿੰਡਰਾਂ ਵਾਲਿਆਂ ਕੋਲ ਆਏ ਤਾਂ ਖਾਸ ਕਰਕੇ BBC London ਦੇ ਪੱਤਰਕਾਰਾਂ ਨੇ ਸੰਤਾਂ ਨੂੰ ਬੜੇ ਤਿੱਖੇ ਸਵਾਲ ਕਰੇ। ਉਹਨਾਂ ਨੇ ਇਹ ਵੀ ਦੱਸਿਆ ਕਿ ਦਰਬਾਰ ਸਾਹਿਬ ਕੰਪਲੈਕਸ ਦੇ ਚਾਰ ਚੁਫੇਰੇ ਫੌਜ ਦਾ ਘੇਰਾ ਤੰਗ ਹੋ ਚੁੱਕਾ ਤੇ ਸ਼ਹਿਰ ਤੋਂ ਬਾਹਰ ਵੱਡੀ ਗਿਣਤੀ ਮਾ ਫੌਜ ਦੀ ਆਮਦ ਵਧ ਰਹੀ ਹੈ। ਇਉਂ ਲੱਗਦਾ ਜਿਵੇਂ ਲੱਖਾਂ ਹੀ ਫੌਜੀਆਂ ਨਾਲ ਦਰਬਾਰ ਸਾਹਿਬ ਦੀ ਘੇਰਾਬੰਦੀ ਕੀਤੀ ਜਾ ਰਹੀ ਹੈ ਤੇ ਫੌਜ ਸਖਤ ਕਾਰਵਾਈ ਵੀ ਕਰ ਸਕਦੀ ਹੈ। ਇਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ? ਤਾਂ ਸੰਤਾਂ ਨੇ ਜਵਾਬ ਦਿੱਤਾ। ਉਹਨਾਂ ਨੇ ਆਮ ਆਮ ਸਹਿਜੇ ਹੀ ਪੱਤਰਕਾਰਾਂ ਨੂੰ ਕਿਹਾ ਕਿ ਮੈਂ ਕਈ ਮਹੀਨੇ ਪਹਿਲਾਂ ਤੋਂ ਇਹੀ ਕਹਿੰਦਾ ਆ ਰਿਹਾ ਕਿ ਕੇਂਦਰ ਸਰਕਾਰ ਦਾ ਸਿੱਖਾਂ ਪ੍ਰਤੀ ਰਵੱਈਆ ਬਹੁਤ ਘਟੀਆ ਹੈ। ਇਸ ਲਈ ਸਿੱਖਾਂ ਦੀਆਂ ਹੱਕਾਂ ਮੰਨਣਾ ਦੂਰ ਦੀ ਗੱਲ, ਬਲਕਿ ਪਵਿੱਤਰ sriharmandirsahib ਤੇ ਫੌਜੀ ਹਮਲਾ ਕੀਤਾ ਜਾ ਸਕਦਾ। ਇੱਕ ਵਾਰ ਨਹੀਂ, ਸੈਂਕੜੇ ਵਾਰ ਮੈਂ ਇਹ ਗੱਲ ਸੰਗਤਾਂ ਵਿੱਚ ਕਹਿ ਚੁੱਕਾ। ਮੈਂ ਪਹਿਲਾਂ ਵੀ ਇਹੀ ਕਿਹਾ ਸੀ ਕਿ ਜੇ ਸਰਕਾਰ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤਾਂ ਹਮਲਾਵਰ ਫੌਜਾਂ ਨੂੰ ਅਜਿਹਾ ਸਬਕ ਸਿਖਾਵਾਂਗੇ ਜਿਹਨੂੰ ਯਾਦ ਰੱਖਣਗੇ।
BBC London ਦੇ ਪੱਤਰਕਾਰ ਮਾਰਕ ਟੱਲੀ ਇਹਨੇ ਸੰਤਾਂ ਨੂੰ ਕਿਹਾ ਕਿ ਫੌਜਾਂ ਲੱਖਾਂ ਦੀ ਗਿਣਤੀ ਵਿੱਚ ਹੈ ਤੇ ਤੁਸੀਂ ਮੁੱਠੀ ਭਰ singh ਹੋ, ਫਿਰ ਕੀ ਤੁਹਾਨੂੰ ਡਰ ਨਹੀਂ ਲੱਗਦਾ? ਤਾਂ ਸੰਤਾਂ ਨੇ ਕਿਹਾ ਕਿ ਸ਼ੇਰ ਕੱਲਾ ਵੀ ਲੱਖਾਂ ਭੇਡਾਂ ਤੋਂ ਨਹੀਂ ਡਰਦਾ। ਉਹਨੇ ਫਿਰ ਇਹ ਵੀ ਕਿਹਾ ਕਿ ਫੌਜ ਹੈਲੀਕਾਪਟਰ ਰਾਹੀਂ ਕਮਾਂਡੋ ਭੇਜ ਕੇ ਤੁਹਾਨੂੰ ਫੜ ਸਕਦੀ ਹੈ। ਤਾਂ ਸੰਤਾਂ ਨੇ ਫਿਰ ਜਵਾਬ ਦਿੱਤਾ ਉਸੇ ਤਰ੍ਹਾਂ ਕਿ ਉਹ ਕਮਾਂਡੋ ਭੇਜ ਸਕਦੇ ਆ, ਪਰ ਭੇਜੇ ਹੋਏ ਕਮਾਂਡੋ ਵਾਪਸ ਨਹੀਂ ਮੁੜ ਸਕਣਗੇ। ਜਦੋਂ ਤੱਕ ਸਾਡੇ ਸਰੀਰ 'ਚ ਸਵਾਸ ਨੇ, ਉਦੋਂ ਤੱਕ ਉਹਨਾਂ ਦੇ ਹਜ਼ਾਰਾਂ ਕਮਾਂਡੋ ਵੀ ਸਾਨੂੰ ਫੜ ਨਹੀਂ ਸਕਦੇ। ਬਾਕੀ ਸਮਾਂ ਦੱਸੂਗਾ ਕਿ ਕੀ ਵਾਪਰਦਾ। ਇਸ ਤਰ੍ਹਾਂ ਸਵਾਲ ਕਰਕੇ ਇਹ ਪੱਤਰਕਾਰ ਇੱਥੋਂ ਚਲੇ ਗਏ, ਪਰ ਜਾਂਦਿਆਂ ਜਾਂਦਿਆਂ ਆਪਸ ਵਿੱਚ ਉਹਨਾਂ ਦੀ ਇਹੀ ਚਰਚਾ ਸੀ ਕਿ ਸੰਤ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀ ਕਿਸੇ ਵੀ ਕੀਮਤ ਤੇ ਫੌਜ ਅੱਗੇ ਆਤਮ ਸਮਰਪਣ ਨਹੀਂ ਕਰਨਗੇ। ਬਹੁਤ ਸਾਰੀਆਂ ਸੰਗਤਾਂ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੇ ਉਪਰੰਤ ਪਵਿੱਤਰ ਸਰੋਵਰ ਮਾ ਇਸ਼ਨਾਨ ਕਰ ਰਹੀਆਂ ਸੀ। ਇੱਦਾਂ ਹੀ ਲੰਗਰ ਹਾਲ 'ਚ ਵੀ ਸੰਗਤਾਂ ਦੀ ਗਹਿਮਾ ਗਹਿਮੀ ਸੀ। ਕੁੱਲ ਮਿਲਾ ਕੇ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਗੁਰਪੁਰਬ ਮਨਾਉਣ ਲਈ ਹਰਿਮੰਦਰ ਸਾਹਿਬ 'ਚ ਪਹੁੰਚੀਆਂ ਹੋਈਆਂ ਸੀ। ਇਹਨਾਂ 'ਚੋਂ ਬਹੁਤ ਸਾਰੇ ਸਿੱਖ ਖਾਸ ਤੌਰ ਤੇ ਸੰਤ ਭਿੰਡਰਾਂ ਵਾਲੇ ਨੂੰ ਮਿਲ ਕੇ ਹਾਲਾਤ ਬਾਰੇ ਜਾਣਕਾਰੀ ਲੈ ਰਹੇ ਸਨ। ਸਭ ਸੰਗਤਾਂ ਲਈ ਸੰਤਾਂ ਦਾ ਸਿੱਧਾ ਤੇ ਸਪਸ਼ਟ ਇਹੀ ਉੱਤਰ ਸੀ ਕਿ ਕੇਂਦਰ ਸਰਕਾਰ ਦੀ ਨੀਅਤ ਮਾੜੀ ਹੈ ਤੇ ਕਿਸੇ ਸਮੇਂ ਵੀ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋ ਸਕਦਾ। ਜਿਵੇਂ ਜਿਵੇਂ ਦਿਨ ਢਲਣ ਲੱਗਿਆ, ਤਿਵੇਂ ਤਿਵੇਂ ਕੁਝ ਸੰਗਤਾਂ ਦਰਸ਼ਨ ਦਿਦਾਰੇ ਕਰਕੇ ਵਾਪਸ ਜਾ ਰਹੀਆਂ ਸਨ, ਪਰ ਬਹੁਤ ਸਾਰੀਆਂ ਸੰਗਤਾਂ ਇਸੇ ਸ਼ਰਧਾ ਨਾਲ ਇੱਥੇ ਰੁਕ ਗਈਆਂ ਕਿ ਰਾਤ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਾਣ ਸਮੇਂ ਪਾਲਕੀ ਸਾਹਿਬ ਦੇ ਦਰਸ਼ਨ ਦਿਦਾਰੇ ਤੇ ਸਵੇਰੇ ਪਵਿੱਤਰ ਸਰੋਵਰ 'ਚ ਇਸ਼ਨਾਨ ਤੇ ਫਿਰ ਪਾਲਕੀ ਸਾਹਿਬ ਤੇ ਨਾਲ ਜਦੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਹਰਿਮੰਦਰ ਸਾਹਿਬ ਨੂੰ ਜਾਣਗੇ, ਉਸ ਵੇਲੇ ਹਾਜ਼ਰੀ ਭਰਨ ਤੋਂ ਬਾਅਦ ਹੀ ਵਾਪਸ ਜਾਵਾਂਗੇ। ਤਾਂ ਸਾਰਾ ਦਿਨ ਸੰਗਤਾਂ ਦੇ ਜਥੇ ਜਿਹੜੇ singh ਸੀ ਇਹ ਵੀ ਸੇਵਾ ਸਿਮਰਨ ਕਰਦੇ ਆ, ਰਾਗੀ ਸਿੰਘਾਂ ਨੇ ਕੀਰਤਨ ਡਿਊਟੀ ਨਿਭਾਉਂਦੇ ਆ ਗੁਰੂ ਪੰਚਮ ਪਾਤਸ਼ਾਹੀ ਦਾ ਸ਼ਹੀਦੀ ਗੁਰਪੁਰਬ ਬੜੀ ਸ਼ਰਧਾ ਤਹਿਤ ਮਨਾਇਆ। ਹਾਲਾਂਕਿ ਫੌਜ ਦੀ ਘੇਰਾਬੰਦੀ ਕਾਰਨ ਹਾਲਾਤ ਬੜੇ ਭਾਰੀ ਤਣਾਅਪੂਰਵਕ ਸੀ, ਪਰ ਇਸ ਗੱਲ ਦੀ ਸਿੱਖ ਸ਼ਰਧਾਲੂ ਨੂੰ ਕੋਈ ਪਰਵਾਹ ਨਹੀਂ ਸੀ। ਤਾਂ sriharmandirsahib ਦੇ ਚਾਰ ਚੁਫੇਰੇ ਫੌਜ ਦੀ ਘੇਰਾਬੰਦੀ ਵੇਖ ਕੇ ਹਰ ਇੱਕ ਦੇ ਮਨ 'ਚ ਅਜੀਬ ਕਿਸਮ ਦਾ ਸ਼ੰਕਾ ਬਣਿਆ ਹੋਇਆ ਸੀ ਕਿ ਇੱਥੇ ਕੋਈ ਮਾੜੀ ਘਟਨਾ ਕਿਸੇ ਵੇਲੇ ਵੀ ਵਾਪਰ ਸਕਦੀ ਹੈ। ਤਾਂ ਸ਼ਾਮ ਨੂੰ ਫਿਰ ਸਿੰਘਾਂ ਨੇ ਸੰਤਾਂ ਨੂੰ ਦੱਸਿਆ ਕਿ ਘੰਟਾ ਘਰ ਤੋਂ ਜਲਿਆਂ ਵਾਲੇ ਬਾਗ ਵਾਲੇ ਪਾਸੇ ਫੌਜ ਨੇ ਉੱਚੀਆਂ ਬਿਲਡਿੰਗਾਂ ਤੇ ਤੋਪਾਂ ਬੀੜ ਲਈਆਂ। ਸੰਤਾਂ ਨੇ ਸਿੰਘਾਂ ਦੀ ਗੱਲ ਨੂੰ ਬੜੇ ਗੌਰ ਨਾਲ ਸੁਣਿਆ ਤੇ ਜਨਰਲ ਸੁਬੇਗ singh ਸਮੇਤ 50 ਕੁ ਹੋਰ ਜ਼ਿੰਮੇਵਾਰ ਸਿੰਘਾਂ ਨੂੰ ਆਪਣੇ ਕੋਲ ਬੁਲਾਇਆ ਤੇ ਵੱਖ-ਵੱਖ ਥਾਵਾਂ ਤੇ ਮੋਰਚਿਆਂ ਲਈ ਸਿੰਘਾਂ ਦੀ ਨਿਯੁਕਤੀ ਕੀਤੀ, ਜਿਵੇਂ ਅਕਾਲ ਰੈਸਟ ਹਾਊਸ, ਸਰਾਂ ਗੁਰੂ ਰਾਮਦਾਸ, ਸਮੁੰਦਰੀ ਹਾਲ, ਗੁਰੂ ਨਾਨਕ ਨਿਵਾਸ, ਇੱਥੇ ਫੈਡਰੇਸ਼ਨ ਦੇ ਸਿੰਘਾਂ ਨੂੰ ਲਾਇਆ ਗਿਆ, ਜਿੱਥੇ ਪਹਿਲਾਂ ਤੇ ਕੁਝ ਥਾਵਾਂ ਤੇ ਬੱਬਰ ਖਾਲਸਾ ਜਥੇਬੰਦੀ ਦੇ singh ਵੀ ਮੋਰਚਿਆਂ ਵਿੱਚ ਮੌਜੂਦ ਸੀਗੇ। ਦੂਜੇ ਵਾਲੇ ਪਾਸੇ ਅਕਾਲ ਤਖਤ ਸਾਹਿਬ ਦੇ ਪੱਛਮ ਵਾਲੇ ਪਾਸੇ ਤੇ ਇਹਦੇ ਨਾਲ ਲਾਲ ਇੱਟਾਂ ਵਾਲੀ ਡਿਉਢੀ ਉੱਪਰ ਬਣੇ ਮੋਰਚੇ 'ਚ ਹਜੂਰ ਸਾਹਿਬ ਵਾਲੇ ਜਥੇ ਦੇ ਕੁਝ singh ਸੀਗੇ।
ਸੋ ਇੱਦਾਂ ਹੀ ਅਕਾਲ ਤਖਤ ਸਾਹਿਬ ਦੇ ਪੱਛਮ ਵਾਲੇ ਪਾਸੇ ਲਾਲ ਇੱਟਾਂ ਦੀ ਡਿਊਟੀ ਦੇ ਦਰਮਿਆਨ ਬਣੇ ਮੋਰਚੇ ਦੇ ਸੰਤਾਂ ਦੇ ਭਤੀਜੇ ਭਾਈ ਹਰਦੀਪ ਸਿੰਘ ਸਪੁੱਤਰ ਭਾਈ ਵੀਰ ਸਿੰਘ, ਭਾਈ ਚਮਕੌਰ ਸਿੰਘ ਚੰਦਨਮਾ, ਭਾਈ ਕੁਲਵੰਤ ਸਿੰਘ ਸਦਾ ਸਿੰਘ ਵਾਲਾ, ਭਾਈ ਮਨਤੀਰ ਸਿੰਘ, ਭਾਈ ਜੁਗਰਾਜ ਸਿੰਘ ਜੁਗਾਵਾਂ ਤੇ ਹੋਰ ਸਿੰਘ ਸੀਗੇ। ਤਾਂ ਉਸ ਤੋਂ ਬਾਅਦ ਦੋਸਤੋ ਇਹਨਾਂ ਦੇ ਨਾਲ ਜਿਹੜੇ ਹੋਰ ਸਿੰਘ ਸੀਗੇ, ਇਹ ਆਟਾ ਮੰਡੀ ਵਾਲੇ ਪਾਸੇ ਦੀ ਦਰਸ਼ਨੀ ਡਿਊਟੀ ਤੋਂ ਅੱਗੇ ਬੁੰਗਾ ਸਾਹਿਬ ਜਿਹੜਾ ਸ਼ਹੀਦ ਬਾਬਾ ਦੀਪ ਸਿੰਘ ਜੀ, ਇਹਨਾਂ ਤੋਂ ਅਗਲੀ ਛਬੀਲ ਤੱਕ ਇਹ ਡਟੇ ਹੋਏ ਸੀਗੇ। ਤੇ ਅਕਾਲ ਤਖਤ ਸਾਹਿਬ ਦੇ ਨਾਲ ਲੱਗਦੇ ਪੂਰਬੀ ਪਾਸੇ ਮੋਰਚਿਆਂ 'ਚ ਭਾਈ ਗੁਰਮੇਲ ਸਿੰਘ ਫੌਜੀ, ਭਾਈ ਰਣਜੀਤ ਸਿੰਘ ਰਾਮਨਗਰ, ਤਰਸੇਮ ਸਿੰਘ, ਭਾਈ ਜਗਤਾਰ ਸਿੰਘ ਤੇ ਭਾਈ ਦਾਰਾ ਸਿੰਘ ਤੇ ਹੋਰ ਕਈ ਸਿੰਘ ਸੀਗੇ ਜਿਨ੍ਹਾਂ ਨੇ ਮੋਰਚਾ ਸੰਭਾਲਿਆ ਹੋਇਆ ਸੀ। ਹੁਣ ਗੁਰਦੁਆਰਾ ਥੜਾ ਸਾਹਿਬ ਦੇ ਨਾਲ ਲੱਗਦੇ ਮੋਰਚਿਆਂ 'ਚ ਭਾਈ ਜੋਗਿੰਦਰ ਸਿੰਘ ਰੋਡੇ ਬਾਈ ਜੀ, ਭਾਈ ਪਰਸਾ ਸਿੰਘ ਰੋਡੇ, ਫੌਜੀ ਤਰਲੋਚਨ ਸਿੰਘ, ਭਾਈ ਜਸਪਾਲ ਸਿੰਘ ਸ੍ਰੀ ਹਰਗੋਬਿੰਦਪੁਰ ਤੇ ਹੋਰ ਬਹੁਤ ਸਾਰੇ ਸਿੰਘ ਸੀਗੇ। ਤਾਂ ਦੋਸਤੋ ਪੂਰਬੀ ਘੰਟਾ ਘਰ ਤੋਂ ਬੇਰ ਬਾਬਾ ਬੁੱਢਾ ਜੀ, ਇਹਦੇ ਅਗਲੇ ਮੋੜ ਵਾਲੀ ਛਬੀਲ ਤੱਕ ਭਾਈ ਅਵਤਾਰ ਸਿੰਘ ਅਲਗੋਂ ਕੋਠੀ, ਭਾਈ ਭਿੰਡਰ ਸਿੰਘ ਅਲਗੋਂ ਕੋਠੀ, ਭਾਈ ਗੱਜਣ ਸਿੰਘ ਅਲਗੋਂ ਕੋਠੀ, ਭਾਈ ਸਵਰਨ ਸਿੰਘ ਅਲਗੋਂ ਕੋਠੀ ਤੇ ਹੋਰ ਸਿੰਘ। ਤੇ ਇਹ ਤੋਂ ਅੱਗੇ ਮੇਨ ਪੂਰਬੀ ਘੰਟਾ ਘਰ ਦੇ ਉੱਪਰ ਤੇ ਹੇਠਾਂ ਦੇ ਨਾਲ ਲੱਗਦੇ ਦੋਵੇਂ ਪਾਸੇ ਕਮਰਿਆਂ ਦੇ ਤਹਿਖਾਨਿਆਂ ਵਿੱਚ ਵੀ ਯੁੱਧ ਨੀਤੀ ਨਾਲ ਮੋਰਚੇ ਬਣੇ ਹੋਏ ਸੀਗੇ, ਜਿੱਥੇ ਭਾਈ ਜੋਗਿੰਦਰ ਸਿੰਘ ਫੌਜੀ ਚੱਕ ਰਾਜੂ, ਸੰਤ ਜਰਨੈਲ ਸਿੰਘ ਜੀ ਦੇ ਕੁੜਮ ਤੇ ਭਾਈ ਗੁਰਬਖਸ਼ ਸਿੰਘ ਲੰਗੇਆਣਾ, ਭਾਈ ਸਰਜੀਤ ਸਿੰਘ ਬੰਬੇ ਵਾਲੇ ਤੇ ਹੋਰ ਸਿੰਘ ਸੀਗੇ। ਸੋ ਇਸੇ ਤਰ੍ਹਾਂ ਅਕਾਲ ਰੈਸਟ ਹਾਊਸ, ਗੁਰੂ ਰਾਮਦਾਸ ਸਰਾਂ, ਗੁਰੂ ਨਾਨਕ ਨਿਵਾਸ, ਤੇਜਾ ਸਿੰਘ ਸਮੁੰਦਰੀ ਹਾਲ, ਗੁਰਦੁਆਰਾ ਮੰਜੀ ਦੀਵਾਨ ਸਾਹਿਬ ਹਾਲ, ਬਾਬਾ ਅਟਲ ਰਾਏ ਸਾਹਿਬ ਵੱਲ ਇਸ ਪਾਸੇ All India Sikh Student Federation ਤੇ ਬੱਬਰ ਖਾਲਸਾ ਦੇ ਸਿੰਘ ਸੀਗੇ। ਖਾਸ ਤੌਰ ਤੇ ਹਰ ਮੋਰਚੇ ਮਾ ਇੱਕ ਜਾਂ ਦੋ ਸਾਬਕਾ ਫੌਜੀ ਮੌਜੂਦ ਸੀ, ਜਿਨ੍ਹਾਂ ਸਿੰਘਾਂ ਨੂੰ ਖਾਸ ਤੌਰ ਤੇ ਜਨਰਲ ਸੁਬੇਗ ਸਿੰਘ ਨੇ ਪਿਛਲੇ ਦਿਨਾਂ ਵਿੱਚ ਯੁੱਧ ਨੀਤੀ ਦੇ ਨੁਕਤੇ ਦੱਸੇ ਸੀ, ਉਹ ਵੀ ਹਰ ਮੋਰਚੇ 'ਚ ਮੌਜੂਦ ਸੀਗੇ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੰਤਾਂ ਨਾਲ ਭਾਈ ਅਮਰੀਕ ਸਿੰਘ ਪ੍ਰਧਾਨ All India Sikh Student Federation, Bhai Gurmukh Singh Gadwai, general Subeg Singh, Bhai Sujan Singh Manawa, Bhai Rishpal Singh PA ਤੋਂ ਇਲਾਵਾ 25-30 ਸਿੰਘ ਹੋਰ ਸੀਗੇ ਜੋ ਕਿ ਪੂਰੀ ਸੁਚੇਤਤਾ ਨਾਲ ਸਮੁੱਚੇ ਹਾਲਾਤ ਤੇ ਅੱਖ ਰੱਖ ਰਹੇ ਸੀ। ਰਾਤ ਨੂੰ 9 ਵਜੇ ਦੀਆਂ ਖਬਰਾਂ 'ਚ ਟੈਲੀਵਿਜ਼ਨ ਤੇ ਰੇਡੀਓ ਰਾਹੀਂ ਦੱਸਿਆ ਗਿਆ ਕਿ ਸਾਰੇ ਪੰਜਾਬ 'ਚ 32 ਘੰਟੇ ਦਾ ਕਰਫਿਊ ਲਾ ਦਿੱਤਾ ਗਿਆ। ਇਸ ਸਮੇਂ ਪੰਜਾਬ ਭਰ ਅੰਦਰ ਹਰ ਤਰ੍ਹਾਂ ਦੀਆਂ ਗੱਡੀਆਂ, ਬੱਸਾਂ, ਇੱਥੋਂ ਤੱਕ ਕਿ ਬੈਲ ਗੱਡੀਆਂ, ਸਾਈਕਲਾਂ ਦੇ ਚਲਾਉਣ ਉੱਪਰ ਵੀ ਪਾਬੰਦੀ ਲਾਈ ਗਈ ਹੈ। ਹੋਰ ਤਾਂ ਹੋਰ ਐਮਰਜੈਂਸੀ ਦੇ ਹਾਲਤ ਵਿੱਚ ਵੀ ਕਿਸੇ ਮਰੀਜ਼ ਨੂੰ ਹਸਪਤਾਲ ਨਹੀਂ ਸੀ ਲਿਜਾਇਆ ਜਾ ਸਕਦਾ। ਹਵਾਈ ਜਹਾਜ਼ਾਂ ਦੀਆਂ ਉਡਾਨਾਂ ਵੀ ਬੰਦ ਕੀਤੀਆਂ ਗਈਆਂ ਸੀ। ਅਖਬਾਰਾਂ ਉੱਪਰ ਸੈਂਸਰ ਲਾ ਦਿੱਤਾ ਗਿਆ ਸੀ। ਪੰਜਾਬ ਦੀਆਂ ਅਖਬਾਰਾਂ ਪੰਜਾਬ ਤੋਂ ਬਾਹਰ ਜਾਣ ਤੋਂ ਰੋਕੀਆਂ ਗਈਆਂ। ਦੂਜੇ ਸੂਬੇ ਦੀਆਂ ਅਖਬਾਰਾਂ, ਰਸਾਲੇ ਇਸ ਸੰਬੰਧੀ ਛਪਣ ਵਾਲੀ ਸਮੁੱਚੀ ਸਮੱਗਰੀ ਨੂੰ ਪੰਜਾਬ ਆਉਣ ਤੋਂ ਰੋਕਿਆ ਹੋਇਆ ਸੀ। ਟੈਲੀਵਿਜ਼ਨ ਪਰ ਇਹ ਖਬਰਾਂ ਆਉਣ ਦੇ ਨਾਲ ਹੀ ਕੰਪਲੈਕਸ ਅੰਦਰ ਆਮ ਚਰਚਾ ਸੀ ਕਿ ਅੱਜ ਰਾਤ ਫੌਜ ਵੱਲੋਂ ਹਰਿਮੰਦਰ ਸਾਹਿਬ ਪਰ ਹਮਲਾ ਕੀਤਾ ਜਾ ਸਕਦਾ।
ਰਾਤ ਦਾ ਕਾਫੀ ਹਨੇਰਾ ਹੋ ਚੁੱਕਾ ਸੀ ਤੇ ਹਰਿਮੰਦਰ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਵਾਰੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੁੱਖ ਆਸਣ ਲਈ ਪਹੁੰਚ ਚੁੱਕੀ ਸੀ। ਮਹਾਰਾਜ ਜੀ ਦੀ ਪਾਲਕੀ ਲਿਆਉਣ ਤੇ ਪਾਲਕੀ ਦੇ ਨਾਲ ਨਾਲ ਹਾਜ਼ਰੀ ਭਰਨ ਲਈ ਆਉਣ ਵਾਲੀਆਂ ਸੰਗਤਾਂ ਮਰਿਆਦਾ ਪੂਰਵਕ ਸੇਵਾਵਾਂ ਤੋਂ ਫਾਰਗ ਹੋ ਚੁੱਕੀਆਂ ਸੀ, ਪਰ ਸੰਤ ਭਿੰਡਰਾਂ ਵਾਲੇ ਅਜੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਲੱਗਦੇ ਆਪਣੇ ਰਿਹਾਇਸ਼ੀ ਕਮਰੇ ਦੇ ਬਾਹਰ ਵੱਡੇ ਹਾਲ 'ਚ ਕਮਰੇ 'ਚ ਜਥੇ ਦੇ ਸਿੰਘਾਂ, ਫੈਡਰੇਸ਼ਨ ਦੇ ਸਿੰਘਾਂ ਤੇ ਕੁਝ ਹੋਰ ਸਿੰਘਾਂ ਨਾਲ ਬੈਠੇ ਵਿਚਾਰਾਂ ਕਰ ਰਹੇ ਸੀ। ਉਸ ਸਮੇਂ ਸੰਤਾਂ ਦੇ ਚਿਹਰੇ ਦਾ ਕਹਿੰਦੇ ਜਾਹੋ ਜਲਾਲ ਤੇ ਸੰਤਾਂ ਵੱਲੋਂ ਕੀਤੇ ਜਾ ਰਹੇ ਬਚਨ ਅਨੋਖੀ ਤਰ੍ਹਾਂ ਦੇ ਸਨ। ਸੰਤ ਕਹਿ ਰਹੇ ਸੀ ਕਿ ਸਿੰਘੋ, ਧਰਮ ਲਈ ਆਪਾ ਵਾਰਨ ਦਾ ਸਮਾਂ ਹਰ ਕਿਸੇ ਦੇ ਨਸੀਬਾਂ 'ਚ ਨਹੀਂ ਹੋ ਸਕਦਾ ਤੇ ਇਉਂ ਲੱਗਦਾ ਕਿ ਆਪਣੇ ਲਈ ਸ਼ਹੀਦੀਆਂ ਦਾ ਕੁੰਭ ਲੱਗਣ ਵਾਲਾ ਹੈ, ਇਸ ਲਈ ਇੱਥੇ ਤਾਂ ਬਖਸ਼ਿਸ਼ ਅਵੱਸ਼ ਹੈ। ਤੇ ਕਿਉਂਕਿ gurbani ਦਾ ਵੀ ਹੁਕਮ ਹੈ ਕਿ ਧੰਨ ਜੀਉ ਤਹਿ ਕੋ ਜਗ ਮੈਂ ਮੁਖ ਤੇ ਹਰ ਚਿੱਤ ਜੋ ਚਿੱਤ ਮੈਂ ਜੁੱਧ ਵਿਚਾਰੈ, ਦੇਹ ਅਨਿਤ ਨਾ ਨਿਤਰ ਹੈ ਜਸ ਨਾਮ ਚੜ੍ਹੈ ਭਵ ਸਾਗਰ ਤਾਰੈ। ਇਹ ਪਾਤਸ਼ਾਹੀ ਦਸਵੀਂ ਦੇ ਬਚਨ ਹੈ। ਸੋ ਇਸ ਸਮੇਂ ਵੱਖ-ਵੱਖ ਸਿੰਘਾਂ ਨੇ ਬਹੁਤ ਹੀ ਚੜ੍ਹਦੀ ਕਲਾ ਨਾਲ ਜਾਹੋ ਜਲਾਲ ਸਹਿਤ ਆਪੋ ਆਪਣੀਆਂ ਮਨੋਭਾਵਨਾਵਾਂ ਦਾ ਪ੍ਰਗਟਾਵਾ ਕਰਦੇ ਬੇਨਤੀ ਰੂਪ ਮਾ ਸੰਤਾਂ ਨੂੰ ਕਿਹਾ ਕਿ ਜਿਸ ਕਾਰਜ ਲਈ ਤੁਸੀਂ ਸਾਨੂੰ ਵਾਰ-ਵਾਰ ਨਸੀਹਤਾਂ ਦਿੰਦੇ ਰਹਿੰਦੇ ਕਿ ਸਿੰਘੋ ਵੱਧ ਤੋਂ ਵੱਧ ਗੁਰੂ ਦੀ ਬਾਣੀ ਪੜ੍ਹੋ, gurbani ਹੀ ਆਪਣੀ ਸ਼ਕਤੀ ਹੈ, ਤੇ ਸਿੰਘਾਂ ਨੇ ਰੱਜ-ਰੱਜ ਕੇ ਬਾਣੀ ਦਾ ਆਨੰਦ ਲਿਆ। ਇਸ ਲਈ ਹੁਣ ਮੌਤ ਦਾ ਡਰ ਸਾਡੇ ਨੇੜੇ ਤੇੜੇ ਵੀ ਨਹੀਂ। ਗੁਰੂ ਛੇਵੇਂ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਮਿਹਰ ਕਰਨ, ਸਿੰਘਾਂ ਵਾਲਾ ਸਿਦਕ ਸਵਾਸਾਂ ਦੇ ਨਾਲ ਨਿਭ ਜਾਵੇ। ਆਪਣੇ ਜਿਉਂਦੇ ਜੀ ਹਮਲਾਵਰ ਫੌਜਾਂ ਦਾ ਮੂੰਹ ਤੋੜ ਜਵਾਬ ਦੇਵਾਂਗੇ, ਜਦੋਂ ਤੱਕ ਸਵਾਸ ਹੈ ਉਦੋਂ ਤੱਕ ਉਹਨਾਂ ਦੇ ਹੱਥ ਨਹੀਂ ਆਉਣ ਲੱਗੇ। ਇੱਦਾਂ ਦੇ ਖਿਆਲ ਕਈ ਸਿੰਘਾਂ ਨੇ ਪ੍ਰਗਟਾਏ ਤੇ ਕਈ ਚੁੱਪਚਾਪ ਸੁਣਦੇ ਰਹੇ। ਇੱਕ ਤੋਂ ਇੱਕ ਚੜ੍ਹਦੀ ਕਲਾ ਵਾਲੇ ਅਵਸਥਾ ਵਾਲੇ ਸਿੰਘ ਸੀਗੇ ਜੋ ਆਪਾ ਵਾਰਨ ਦੀ ਭਾਵਨਾ ਨਾਲ ਅਖੀਰਲੇ ਸਮੇਂ ਦੇ ਪਲਾਂ ਦੀ ਗਿਣਤੀ ਕਰ ਰਹੇ ਸੀ। ਜਦੋਂ ਜੈਕਾਰਿਆਂ ਦੀ ਗੂੰਜ ਵਿੱਚ ਸੰਤ ਭਿੰਡਰਾਂ ਵਾਲੇ ਸੰਗਤਾਂ ਤੋਂ ਫਾਰਗ ਹੋਏ, ਉਸ ਸਮੇਂ ਤੱਕ ਰਾਤ ਬਹੁਤ ਬੀਤ ਚੁੱਕੀ ਸੀ ਤੇ ਸਿੰਘ ਵੀ ਕੰਪਲੈਕਸ ਅੰਦਰ ਥਾਂ ਪਰ ਥਾਂ ਆਪਣੇ ਆਪਣੇ ਮੋਰਚਿਆਂ ਟਿਕਾਣਿਆਂ ਤੇ ਮਨੋਂ ਤਨੋਂ ਦ੍ਰਿੜਤਾ ਨਾਲ ਜਾ ਡਟੇ। ਇਹਨਾਂ ਸੁਚੇਤ ਸਿੰਘਾਂ ਦੀ ਨਜ਼ਰ ਮੁੱਖ ਪ੍ਰਵੇਸ਼ ਦੁਆਰਾਂ ਵੱਲ ਲੱਗੀ ਹੋਈ ਸੀ, ਜਿੱਧਰੋਂ ਕਿੱਧਰੋਂ ਫੌਜ ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਤੋਂ ਦਾਖਲ ਹੋਣ ਦੀ ਸੰਭਾਵਨਾ ਸੀ। ਤਾਂ ਦੋਸਤੋ, ਇੱਦਾਂ ਬੀਤਿਆ 3 june, ਜਾਣੀ ਕਿ ਅੱਜ ਦਾ ਦਿਨ। ਹੁਣ 4 june ਨੂੰ ਕੀ ਹੁੰਦਾ ਦੱਸਾਂਗੇ ਤੁਹਾਨੂੰ। ਸੋ ਹੋਰ ਵੀ ਨਵੀਆਂ ਜਾਣਕਾਰੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।